ਹਰ ਬੰਦਾ ਆਪਣੀ ਦੁਕਾਨ ਚਲਾਉਣ ਲੱਗਿਆ ਜੀ, ਠੀਕ ਹੈ? ਹਰ ਬੰਦਾ, ਚਾਹੇ ਉਹ ਰਾਜਨੀਤਿਕ ਬੰਦੇ ਹੋਣ, ਚਾਹੇ ਉਹ ਪੰਥਕ ਬੰਦੇ ਹੋਣ। ਕੁੱਲੜ ਪੀਜ਼ਾ ਪੰਜਾਬ ਦਾ ਮੁੱਦਾ ਕਿਉਂ ਹੈ? ਕੁੱਲੜ ਪੀਜ਼ਾ ਟੌਪਿਕ ਆਫ ਡਿਸਕਸ਼ਨ ਕਿਉਂ ਹੈ? ਜਾਂ ਆਹ ਬਾਬਾ ਜਾਂ ਉਹ ਬਾਬਾ ਜਾਂ ਕੋਈ ਵੀ ਬੰਦਾ, ਇਹ ਪੰਜਾਬ ਦੇ ਟੌਪਿਕ ਕਿਉਂ ਹੈ? ਪੰਜਾਬੀਆਂ ਦੀ ਨਾ ਆਦਤ ਮਾੜੀ ਹੈ, ਅਸੀਂ ਹਰ ਦੂਜੇ ਦਿਨ ਮੁੱਦਾ ਬਦਲ ਕੇ ਕਿਸੇ ਨੂੰ ਐਵੇਂ ਹੀ ਚੱਕ ਦਿੰਨੇ ਆ, ਫਿਰ ਜਦੋਂ ਮਾੜਾ ਜਿਹਾ ਐਂ ਹੀ ਸਿੱਟ ਦਿੰਨੇ ਆ। ਤੁਸੀਂ ਆਪ ਸੋਚ ਕੇ ਦੇਖੋ, ਮਤਲਬ ਪੰਜਾਬ ਦਾ ਮੁੱਦਾ ਇਹ ਹੋਣਾ ਚਾਹੀਦਾ ਵੀ ਕਿਸੇ ਦੇ ਘਰ 'ਚ ਕੋਈ ਨੱਚ ਕਿਉਂ ਰਿਹਾ? ਨੱਚੀ ਜਾਏ, ਅਸੀਂ ਕੀ ਲੈਣਾ? ਪੰਜਾਬ ਦਾ ਮੁੱਦਾ ਕੁੱਲੜ ਪੀਜ਼ਾ ਜਾਂ ਕੋਈ ਬਾਬਾ ਬਦਲ ਗਿਆ ਜਾਂ ਕਿਸੇ ਨੇ ਕਿਸੇ ਨੂੰ ਕਹਿਤਾ, ਉਹਨੇ ਉਹਦਾ ਰਿਪਲਾਈ ਕਰਤਾ ਜਾਂ ਦੋ ਸਿੰਗਰਾਂ ਦੀ ਲੜਾਈ, ਪੰਜਾਬ ਦੇ ਮੁੱਦੇ ਨਹੀਂ ਹੋਣੇ ਚਾਹੀਦੇ। ਇਹ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ। ਜਾਓ, ਜਾ ਕੇ ਸਰਕਾਰਾਂ ਨੂੰ ਸਵਾਲ ਕਰੋ, ਕੋਈ ਕੁੱਲੜ ਪੀਜ਼ਾ ਜਾਂ ਕੋਈ ਬੰਦਾ ਆਪਣੀ ਜ਼ਿੰਦਗੀ 'ਚ ਕੀ ਕਰ ਰਿਹਾ, ਜੋ ਕਰਦੇ ਕਰ ਲੈਣ। ਹਰ ਬੰਦਾ ਆਪਣੀ ਦੁਕਾਨ ਚਲਾਉਣ ਲੱਗਿਆ ਜੀ, ਠੀਕ ਹੈ? ਹਰ ਬੰਦਾ, ਚਾਹੇ ਉਹ ਰਾਜਨੀਤਿਕ ਬੰਦੇ ਹੋਣ, ਚਾਹੇ ਉਹ ਪੰਥਕ ਬੰਦੇ ਹੋਣ, ਉਹ ਆਪਸ 'ਚ ਲੜ ਲੜ ਕੇ ਆਪਣੀ ਦੁਕਾਨ ਚਲਾ ਰਿਹਾ। ਰੀਲਾਂ ਦਾ ਵਿਊ ਉਹਨਾਂ ਨੂੰ ਪਤਾ ਉਹਨਾਂ ਦੀ ਆਡੀਅੰਸ ਖੁਸ਼ ਹੋ ਰਹੀ ਹੈ, ਉਹਨਾਂ ਨੂੰ ਪਤਾ ਉਹਨਾਂ ਦੀ ਆਡੀਅੰਸ ਖੁਸ਼ ਹੋ ਰਹੀ ਹੈ। ਭਾਵੇਂ ਕੋਈ ਹੋਏ, ਕੁੱਲੜ ਪੀਜ਼ਾ ਹੋਏ ਜਾਂ ਕੋਈ ਵੀ ਹੋਏ, ਠੀਕ ਹੈ? ਮੈਂ ਕਹਿੰਦਾ ਕਿਸੇ ਦੀ ਪਰਸਨਲ ਲਾਈਫ ਤੇ ਆਪਾਂ ਨੂੰ ਜਾਣਾ ਹੀ ਨਹੀਂ ਚਾਹੀਦਾ। ਜੋ ਵੀ ਉਹ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਹੈ। ਮੈਂ ਤਾਂ ਇਹ ਕਹਿੰਦਾ, ਤੁਸੀਂ ਕੁੱਲੜ ਪੀਜ਼ਾ ਪੰਜਾਬ ਦਾ ਮੁੱਦਾ ਕਿਉਂ ਹੈ?
ਹੂੰ
Kulhad pizza topic of discussion ਕਿਉਂ ਹੈ? ਉਹ ਲੋਕ ਪੰਜਾਬ ਦੇ ਨਾਰਮਲ ਲੋਕ ਹੈ, ਜਾਂ ਉਹ ਛੱਡ ਦੋ, ਢੱਡਰੀਆਂ ਵਾਲਾ, ਸਰਬਜੀਤ ਸਿੰਘ ਧੁੰਦਾ, ਬਾਬਾ ਬੰਤਾ ਜਾਂ ਆਹ ਬਾਬਾ ਜਾਂ ਉਹ ਬਾਬਾ ਜਾਂ ਕੋਈ ਵੀ ਬੰਦਾ, ਇਹ ਪੰਜਾਬ ਦੇ ਟੌਪਿਕ ਕਿਉਂ ਹੈ? ਲੱਖਾ ਸਿਧਾਣਾ ਪੰਜਾਬ ਦਾ ਟੌਪਿਕ ਕਿਉਂ ਹੈ? ਇਹ ਲੋਕ ਪੰਜਾਬ ਦੇ ਟੌਪਿਕ ਥੋੜੀ ਹੈ ਯਾਰ। ਇਹ ਲੋਕ ਪੰਜਾਬ 'ਚ ਵਸ ਰਹੇ, ਸਾਰੇ ਆਪਣਾ ਆਪਣਾ ਕੰਮ ਕਰ ਰਹੇ, ਕੋਈ ਚੰਗਾ ਕਰ ਰਿਹਾ, ਕੋਈ ਮਾੜਾ ਕਰ ਰਿਹਾ। ਜਿਹੜਾ ਚੰਗਾ ਲੱਗ ਰਿਹਾ ਉਹਨੂੰ ਅੱਗੇ ਲੈ ਆਓ, ਜਿਹੜਾ ਮਾੜਾ ਲੱਗ ਰਿਹਾ ਨਾ ਦੇਖੋ। ਪੰਜਾਬ ਇਹ ਸਭ ਤੋਂ ਬਹੁਤ ਵੱਡਾ ਹੈ। ਪੰਜਾਬੀਆਂ ਦੀ ਨਾ ਆਦਤ ਮਾੜੀ ਹੈ, ਅਸੀਂ ਹਰ ਦੂਜੇ ਦਿਨ ਮੁੱਦਾ ਬਦਲ ਕੇ ਕਿਸੇ ਨੂੰ ਐਵੇਂ ਹੀ ਚੱਕ ਦਿੰਨੇ ਆ, ਫਿਰ ਜਦੋਂ ਮਾੜਾ ਜਿਹਾ ਐਂ ਹੀ ਸਿੱਟ ਦਿੰਨੇ ਆ। ਸਾਡੀ ਇਹ ਆਦਤ ਸਾਡੀ ਮਾੜੀ ਹੈ। ਇਹ ਲੋਕ ਪੰਜਾਬ ਦੇ ਮੁੱਦੇ ਕਿਉਂ ਹੈ? ਤੁਸੀਂ ਆਪ ਸੋਚ ਕੇ ਦੇਖੋ, ਮਤਲਬ ਪੰਜਾਬ ਦਾ ਮੁੱਦਾ ਇਹ ਹੋਣਾ ਚਾਹੀਦਾ ਵੀ ਕਿਸੇ ਦੇ ਘਰ 'ਚ ਕੋਈ ਨੱਚ ਕਿਉਂ ਰਿਹਾ? ਨੱਚੀ ਜਾਏ, ਅਸੀਂ ਕੀ ਲੈਣਾ? ਉਹ ਉਹ ਅਸੀਂ ਉਹਨੂੰ ਆਪਣੇ ਲਫ਼ਜ਼ਾਂ 'ਚ ਆਪ ਵੱਡਾ ਕਰਦੇ ਹਾਂ। ਉਹ ਕਰੇ ਜੋ ਕਰਨਾ ਹੈ, ਉਹਦੀ ਜ਼ਿੰਦਗੀ ਹੈ, ਆਪਾਂ ਕਿਸੇ ਦੀ ਜ਼ਿੰਦਗੀ ਵੱਲ ਕਿਉਂ ਵੇਖਣਾ? ਪੰਜਾਬ ਦੇ ਮੁੱਦੇ ਬਹੁਤ ਵੱਡੇ ਹੋਣੇ ਚਾਹੀਦੇ ਆ। ਪੋਡਕਾਸਟਰਾਂ ਨੂੰ ਵੀ ਸ਼ਰਮ ਆਣੀ ਚਾਹੀਦੀ ਹੈ ਜਿਹੜੇ ਇਹਨਾਂ ਨੂੰ ਇਨ ਕਿਸੇ ਨੂੰ ਵੀ ਵੱਡਾ ਕਿਉਂ ਕਰ ਰਹੇ ਹੋ? ਕਿਸੇ ਨੂੰ ਵੀ ਤੁਸੀਂ ਪੋਡਕਾਸਟ ਕਰਨੇ ਆ, ਵੈਲਿਊ ਤੇ ਕਰੋ, ਕੰਟੈਂਟ ਤੇ ਕਰੋ, ਜ਼ਿੰਦਗੀਆਂ ਤੇ ਕਰੋ, ਕਹਾਣੀਆਂ ਤੇ ਕਰੋ। ਉਹ ਵੀ ਵਿਊ ਗੇਮ 'ਚ ਹੈ, ਆ ਵੀ ਵਿਊ ਗੇਮ 'ਚ ਹੈ। ਪੰਜਾਬ ਦੇ ਮੁੱਦੇ ਐਂ ਹੀ ਬਣਾਈ ਜਾਂਦੇ ਅਸੀਂ ਇਹਨਾਂ ਗੱਲਾਂ ਨੂੰ, ਹੈਨਾ? ਕੋਈ ਵੀ ਹੈ ਯਾਰ, ਹੁਣ ਕਿਸੇ ਡੇਰੇ ਦਾ ਕੱਲ ਬਾਬਾ ਬਦਲਿਆ, ਬਦਲ ਜੇ, ਪੰਜਾਬ ਦਾ ਮੁੱਦਾ ਥੋੜੀ ਹੈ ਯਾਰ। ਚੰਗੀ ਗੱਲ ਹੈ, ਜਿਹਨੇ ਜੋ ਕਰਨਾ ਕਰੇ, ਸਾਰੇ ਆਪਣੇ ਆਪਣੇ ਲੈਵਲ ਲੱਗੇ ਹੋਏ ਆ। ਪੰਜਾਬ ਹੈ ਸਭ ਤੋਂ ਬਹੁਤ ਵੱਡਾ ਹੈ।
ਹੂੰ
ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਪਾਣੀ ਕਿਉਂ ਨਹੀਂ ਹੈਗਾ?
ਹੂੰ
ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਸਾਡੇ ਦਰਿਆ ਕਿਉਂ ਨਹੀਂ ਸਾਫ਼ ਹੋ ਰਹੇ?
ਪੰਜਾਬ ਦੇ ਮੁੱਦੇ ਇਹ ਸਾਰੇ ਮੁੱਦਿਆਂ ਤੋਂ ਭਟਕਾਉਣ ਲਈ ਬਾਕੀ ਸਾਰੇ ਚੀਜ਼ें ਉੱਪਰ ਆ ਰਹੀਆਂ ਨੇ।
ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਮੁੱਦੇ ਹੋਣੇ ਚਾਹੀਦੇ ਆ, ਸਾਡੇ ਬੱਚੇ ਸਪੋਰਟਸ 'ਚ ਅੱਗੇ ਕਿਉਂ ਨਹੀਂ ਦੁਬਾਰਾ ਜਾ ਰਹੇ, ਕਿਉਂ ਕੱਲੀ ਹਾਕੀ 'ਚ ਹੈ? ਪੰਜਾਬ ਦੀ ਗੱਲ ਹੋਣੀ ਚਾਹੀਦੀ, ਸਾਡੇ ਸਕੂਲ ਕਿਉਂ ਨਹੀਂ ਠੀਕ ਹੋ ਰਹੇ? ਪੰਜਾਬ ਦੀ ਗੱਲ ਹੋਣੀ ਚਾਹੀਦੀ, ਸਾਡੇ ਕਾਲਜ ਖਾਲੀ ਕਿਉਂ ਹੈ, ਟੀਚਰ ਕਿਉਂ ਨਹੀਂ ਹੈਗੇ? ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਸਾਡੇ ਕੋਲ IT hub build ਕਿਉਂ ਨਹੀਂ ਕਰ ਪਾ ਰਹੇ ਅਸੀਂ, ਇੰਨੇ ਸਾਲ ਹੋ ਗਏ? ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਐਂਟਰਪ੍ਰੀਨਿਓਰਸ਼ਿਪ ਸੈਂਟਰ ਖਾਲੀ ਕਿਉਂ ਪਏ ਹੈ? ਪੰਜਾਬ ਦੀ ਗੱਲ ਇਹ ਹੋਣੀ ਚਾਹੀਦੀ ਹੈ, ਆਈਟੀਆਈਆਂ ਦਾ ਬੁਰਾ ਹਾਲ ਕਿਉਂ ਹੈ? ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਪਾਣੀ ਕਿਉਂ ਨਹੀਂ ਹੈ, ਕੈਂਸਰ ਕਿਉਂ ਹੈ? ਪੰਜਾਬ ਦੀ ਗੱਲ ਇਹ ਹੋਣੀ ਚਾਹੀਦੀ, ਬਿਜਲੀ ਕਿਉਂ ਨਹੀਂ ਮਿਲ ਰਹੀ? ਇਹ ਪੰਜਾਬ ਦੇ ਮੁੱਦੇ ਹੋਣੇ ਚਾਹੀਦੇ। ਪੰਜਾਬ ਦਾ ਮੁੱਦਾ ਕੁੱਲੜ ਪੀਜ਼ਾ ਜਾਂ ਕੋਈ ਬਾਬਾ ਬਦਲ ਗਿਆ ਜਾਂ ਕਿਸੇ ਨੇ ਕਿਸੇ ਨੂੰ ਕਹਿਤਾ, ਉਹਨੇ ਉਹਦਾ ਰਿਪਲਾਈ ਕਰਤਾ ਜਾਂ ਦੋ ਸਿੰਗਰਾਂ ਦੀ ਲੜਾਈ, ਪੰਜਾਬ ਦੇ ਮੁੱਦੇ ਨਹੀਂ ਹੋਣੇ ਚਾਹੀਦੇ।
ਅਸੀਂ ਆਪ ਕਮਲੇ ਹੋਏ ਪਏ ਆ, ਸਾਨੂੰ ਸਮਝ ਨਹੀਂ ਆ ਰਹੀ ਅਸੀਂ ਗੱਲ ਕਰਨੀ ਕਿਹੜੀ ਹੈ। ਇਹ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ। ਜਾਓ, ਜਾ ਕੇ ਸਰਕਾਰਾਂ ਨੂੰ ਸਵਾਲ ਕਰੋ। ਕੋਈ ਕੁੱਲੜ ਪੀਜ਼ਾ ਜਾਂ ਕੋਈ ਬੰਦਾ ਆਪਣੀ ਜ਼ਿੰਦਗੀ 'ਚ ਕੀ ਕਰ ਰਿਹਾ, ਜੋ ਕਰਦੇ ਕਰ ਲੈਣ।
ਤੁਸੀਂ ਅੱਗੇ ਯੂਥ ਲਈ, ਉਹਨਾਂ ਨੂੰ ਇਨਸਪਾਇਰ ਕਰਨ ਲਈ ਅੱਗੇ ਤੁਹਾਡੀ ਕੀ ਸਟ੍ਰੈਟਜੀ ਰਹੇਗੀ, ਕੀ ਪਲਾਨ ਰਹਿਣਗੇ?
ਦੇਖੋ ਜੀ, ਅਸੀਂ ਪੰਜਾਬ ਦੀ ਐਜੂਕੇਸ਼ਨ ਤੇ ਕੰਮ ਕਰ ਰਹੇ ਹਾਂ, ਸਿਰ ਸੁੱਟ ਕੇ ਲੱਗੇ ਹਾਂ, ਸਾਨੂੰ ਉਹ 'ਚੋਂ ਕੋਈ ਵਿਊ ਨਹੀਂ ਆਉਂਦਾ। ਮੈਂ ਪੰਜਾਬ ਦੀ ਐਜੂਕੇਸ਼ਨ ਤੇ ਕੰਮ ਕਰ ਰਿਹਾ, ਮੇਰੀ ਟੀਮ ਪੰਜਾਬ ਦੀ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ। ਇਨੀਸ਼ੀਏਟਰਸ ਆਫ ਚੇਂਜ ਅੱਜ ਸਕੂਲ ਸਰ, ਅਸੀਂ ਸਰਕਾਰੀ ਸਕੂਲਾਂ ਨੂੰ ਅਡਾਪਟ ਕਰਦੇ ਹਾਂ, ਅਸੀਂ ਸਰਕਾਰੀ ਸਕੂਲਾਂ ਦੇ ਹਾਲਾਤ ਠੀਕ ਕਰਦੇ ਹਾਂ, ਫਿਰ ਸਾਡੀ ਟੀਮ ਉੱਥੇ ਜਾ ਕੇ ਕਲਾਸਾਂ ਲੈਂਦੀ ਹੈ। ਅਸੀਂ ਗਰੀਬ ਬੱਚਿਆਂ ਦੇ ਸਕੂਲ ਚਲਾਉਂਦੇ ਹਾਂ। ਅਸੀਂ ਪੰਜਾਬ ਦੇ ਰਾਗੀ ਸਿੰਘਾਂ, ਗ੍ਰੰਥੀ ਸਿੰਘਾਂ ਦੇ ਬੱਚਿਆਂ ਨਾਲ, ਪੁਜਾਰੀਆਂ ਦੇ ਬੱਚਿਆਂ ਨਾਲ ਫ੍ਰੀ ਈਵਨਿੰਗ ਸਕੂਲਸ ਚਲਾਉਂਦੇ ਹਾਂ। ਸਾਡਾ ਮਕਸਦ ਹੈ, ਪੰਜਾਬ ਆ ਹਵਾ ਨਹੀਂ ਹੈ, ਪੰਜਾਬ ਉਹ ਬੱਚੇ ਹੈ ਜਿਨ੍ਹਾਂ ਦੀ ਬਾਂਹ ਫੜਨੀ ਜ਼ਰੂਰੀ ਹੈ, ਅਸੀਂ ਉਹ ਫੜਨੀ ਹੈ। ਅਸੀਂ ਪੰਜਾਬ ਦੀ ਐਜੂਕੇਸ਼ਨ ਤੇ ਕੰਮ ਕਰ ਰਹੇ ਹਾਂ। ਅਸੀਂ ਯੂਥ ਨੂੰ ਲੈ ਕੇ ਆਉਣਾ ਚਾਹੁੰਦੇ ਹਾਂ। ਤੁਹਾਡੇ ਕੋਲ ਦੋ ਘੰਟੇ ਵਿਹਲੇ ਆ ਰੋਜ਼ ਦੇ, ਆਓ ਆ ਕੇ ਬੱਚਿਆਂ ਨੂੰ ਪੜ੍ਹਾਓ। ਆਪਣੀ ਵੀ ਪਰਸਨੈਲਿਟੀ ਗਰੋ ਕਰੋਗੇ, ਉਹਨਾਂ ਦੇ ਵੀ ਕਰੋਗੇ। So that is where we are working on ਕਿ ਐਕਚੁਅਲ ਲੋੜ ਐਜੂਕੇਸ਼ਨ ਤੇ ਕੰਮ ਕਰਨ ਦੀ ਹੈ।
ਅ, ਗੌਰਵ ਜੀ, ਹੁਣ ਪੰਜਾਬ ਤੋਂ ਕਿਉਂ ਨਹੀਂ ਨਿਕਲ ਰਹੇ ਆਈਪੀਐਸ, ਆਈਏਐਸ ਆਫੀਸਰਸ?
ਕਿਉਂਕਿ ਪੜ੍ਹਾਈ ਨਹੀਂ ਹੈਗੀ ਜੀ ਇੱਥੇ, ਸਾਡੇ ਕਾਲਜ ਨਹੀਂ ਸਹੀ ਹੈਗੇ। ਬੱਚਾ ਅੱਜ ਦੀ ਡੇਟ, ਸਾਡੇ ਸਕੂਲ ਚੰਗੇ ਆ, ਮੈਂ ਗੱਲ ਪੰਜਾਬ 'ਚ ਸਕੂਲ ਬਥੇਰੇ ਆ, ਹੂੰ ਪਰ ਸਕੂਲ ਤੋਂ ਬਾਅਦ ਅੱਗੇ ਕੀ? ਅੱਜ ਮੇਰੀ ਪਲੱਸ ਟੂ ਤੋਂ ਬਾਅਦ ਮੈਂ ਕੀ ਸੋਚਦਾ, ਮੈਂ ਕਿੱਥੇ ਪੜਾਂ? ਜਾਂ ਮੇਰੇ ਕੋਲ ਚੰਡੀਗੜ੍ਹ ਹੈ ਜਾਂ ਮੇਰੇ ਕੋਲ ਦਿੱਲੀ ਹੈ। ਜੇ ਮੈਂ ਕੋਈ ਤਿਆਰੀ ਕਰਨੀ ਹੈ ਤਾਂ ਮੈਂ ਉੱਥੇ ਜਾ ਕੇ ਕਰਦਾ ਤੇ ਉੱਥੇ ਉਹ culture-
Punjab ਨੂੰ ਤੁਹਾਨੂੰ ਕੋਈ ਆਪਸ਼ਨਸ ਨਹੀਂ ਦਿਖਦੇ?
ਪੰਜਾਬ ਕੋਲ ਕੋਈ ਅੱਛੇ ਕਾਲਜ
ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਆਪਣੇ ਕੋਲ।
ਪੰਜਾਬ ਦੇ ਕਾਲਜਸ ਅੱਜ ਦੀ ਡੇਟ ਦੇ ਵਿੱਚ ਸਿਰਫ ਪੀਏਯੂ ਨੂੰ ਤੁਸੀਂ ਗਿਣਦੇ ਹੋ ਨਾ, ਮੈਂ ਪੀਏਯੂ ਨੂੰ ਚੰਗਾ ਹੀ ਗਿਣਦਾ, ਪਰ ਪੀਏਯੂ ਨੂੰ ਛੱਡ ਦਿਓ, ਬਾਕੀ ਸਾਡੇ ਕਾਲਜਸ ਕੀ ਸਕਿੱਲ ਦੇ ਰਹੇ ਆ? ਆਪਣੇ ਆਪ ਨੂੰ ਅਪਡੇਟ ਕਿਉਂ ਨਹੀਂ ਕਰ ਰਹੇ? ਪੀਏਯੂ ਵੀ ਆਪਣੇ ਆਪ ਨੂੰ ਇਵੋਲਵ ਕਿਉਂ ਨਹੀਂ ਕਰ ਰਿਹਾ? ਕਿੰਨੀਆਂ ਕੋਲੈਬੋਰੇਸ਼ਨਸ ਅਸੀਂ ਲੈ ਕੇ ਆ ਰਹੇ ਹਾਂ, ਕਿੰਨੇ ਕੁ ਅਸੀਂ ਵੱਡੀਆਂ ਇੰਟਰਨਸ਼ਿਪਸ ਪ੍ਰੋਵਾਈਡ ਕਰਾਉਂਦੇ ਹਾਂ, ਕਿੰਨੀ ਕੁ ਸਾਡੀ ਪਲੇਸਮੈਂਟ ਹੈ, ਉਹਦੇ ਤੇ ਸਵਾਲ ਹੋਣੇ ਚਾਹੀਦੇ ਆ। ਇਸ ਤੋਂ ਵੀ ਵੱਡੀ ਗੱਲ, ਪੰਜਾਬ ਦੇ ਵਿੱਚੋਂ ਆਫੀਸਰਸ ਉਦੋਂ ਨਿਕਲਣਗੇ ਜਦ ਪੰਜਾਬ 'ਚ ਆਫੀਸਰਸ ਲਿਆਉਣ ਦਾ ਕਲਚਰ ਹੋਏਗਾ। ਪੰਜਾਬ ਦੇ ਵਿੱਚ ਬੱਚੇ ਦੀ ਜ਼ਿੰਦਗੀ ਦੇ ਵਿੱਚ ਨੈਰੇਟਿਵ ਬਿਲਡ ਹੋਣਾ ਪਏਗਾ ਕਿ ਆਪਾਂ ਨੈਰੇਟਿਵ ਹੁਣ ਹੋ ਰਿਹਾ ਹੈ। ਆਪਾਂ ਪਹਿਲੇ ਨੈਰੇਟਿਵ ਬਿਲਡ ਕਰਦੇ ਸੀ, ਭਰਾ ਤੂੰ ਬਾਰ੍ਹਵੀਂ ਕਰ, ਆਇਲਟਸ ਕਰ, ਬਾਹਰ ਜਾਣਾ। ਉਹ ਬਦਲ ਜਾਏਗਾ। ਹੁਣ ਉਹ ਬਦਲਿਆ ਹੈ। ਹੁਣ ਲੋੜ ਹੈ ਕਿ ਆਪਾਂ ਇਹ ਗੱਲ ਲੈ ਕੇ ਆਈਏ ਕਿ ਆਪਾਂ ਆਫੀਸਰਸ ਬਣਨਾ ਹੈ, ਆਪਾਂ ਐਂਟਰਪ੍ਰੀਨਿਓਰਸ ਬਣਨਾ ਹੈ, ਆਪਾਂ ਉਸ ਹਿਸਾਬ ਦੇ ਟ੍ਰੇਨਿੰਗ ਸੈਂਟਰਸ ਇੱਥੇ ਖੋਲੀਏ। ਅਸੀਂ ਪੰਜਾਬ ਕਰੀਅਰ ਅਕੈਡਮੀ ਬਿਲਡ ਕਰਨ ਜਾ ਰਹੇ ਹਾਂ ਇੱਕ। ਅਸੀਂ ਉਹਦੇ ਵਿੱਚ ਬੱਚਿਆਂ ਨੂੰ design careers, creative careers, academic career, research careers ਲਈ ਪ੍ਰਿਪੇਅਰ ਕਰ ਰਹੇ ਹਾਂ। ਪ੍ਰੋਬੇਸ਼ਨ ਆਫੀਸਰਸ ਦੀਆਂ ਜੌਬ ਖੁੱਲਦੀਆਂ। ਪੰਜਾਬ ਨੈਸ਼ਨਲ ਬੈਂਕ ਕੋਲ ਅੱਜ ਦੀ ਡੇਟ ਦੇ ਵਿੱਚ EMPLOY ਕਰਨ ਲਈ ਪੰਜਾਬੀ ਬੱਚਾ ਨਹੀਂ ਹੈ।
ਹੂੰ
ਉਹ ਉਹ ਚਾਹੁੰਦੇ ਆ ਕਰਨਾ ਹੈ, ਪੰਜਾਬੀ ਬੱਚੇ ਜਾਂਦੇ ਨਹੀਂ, ਜੌਬਸ ਲਈ ਨਹੀਂ ਜਾ ਰਹੇ ਪੰਜਾਬੀ ਬੱਚੇ। ਅਸੀਂ ਉਹ ਬਿਲਡ ਕਰਨਾ, ਉਧਰ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਪਏਗਾ, ਉਹ ਤਾਂ ਬਿਲਡ ਹੋਏਗਾ।